ਲੈ, ਇਹੋ ਜਿਹੀ ਦਾ ਸਾਂਭਦੇ ਹੁਣ ਧੀ ਪੁੱਤ। ਚੱਲ ਗਈ ਹੋਈ ਹੈ ਕੈਨੇਡਾ, ਕਿੰਨੀ ਸਿਆਣੀ ਕੁੜੀ ਹੈ ਵਿਚਾਰੀ, ਹੈਂ, ਆਪਦੇ ਮਾਂ ਪਿਓ ਦਾ ਨਾਂ ਰੋਸ਼ਨ ਕਰਦੀ ਹੈਗੀ, ਹੈਂ। ਆ ਸਾਡੀ ਦੇਖਦਾ, ਸਾਡੀ ਦੇਖਦੇ ਕੀ ਕਰਦੀ ਹੈ ਵੈਰਨ। ਇਹਨੇ ਤਾਂ ਡੱਕਾ ਤੋੜਨਾ ਨਹੀਂ, ਹੁਕਮ ਮੋੜਨਾ, ਸੁੱਕੀਆਂ ਰੋਟੀਆਂ ਵੀ ਖਾਈ ਜਾਂਦੀ ਹੈ, ਹੈਂ। ਲੈ, ਬਲਾਈ ਤਰੀਕੇ ਚ ਨਾਂ ਰਹਿ ਗਿਆ। ਕੁੜੀ ਕਿੱਥੇ ਗਈ ਹੈ? ਕੈਨੇਡਾ। ਕੈਨੇਡਾ ਗਈ ਹੈ ਕੁੜੀ। ਚੱਲ ਸੌ ਰੁਪਇਆ ਦੇਣਾ ਸੀ, ਦੇ ਤਾਂ। ਬਹੁਤ ਸਿਆਣੀ ਕੁੜੀ ਆ ਗਈ, ਕਿੰਨੀਆਂ ਸੋਹਣੀਆਂ ਗੱਲਾਂ ਕਰਦੀ ਐ। ਇੱਕ ਆਹ ਸਾਡੀ ਐ, ਪਤਾ ਨੀ ਕੀ ਕਰਦੀ, ਦੇਖ ਨੀ। ਜੇ ਵਗ ਜਾਂਦੀ ਤਾਂ ਵਧੀਆ ਸੀਗੀ। ਬਸ ਦੋ ਰੁਪਈਏ ਦੀ, ਮੇਰੀ ਤਾਂ ਲੱਤ ਖੱਬੀ ਦੁਖਦੀ ਐ ਨਾਲੇ।
ਆ ਗਈ ਬੇਬੇ।
ਹਾਂ ਹਾਂ, ਕੰਮ ਰਹਿ ਗਿਆ ਹੁਣ। ਨੀ ਕਿਸੇ ਚੱਜ ਦੇ ਦੀ ਰੀਸ ਕਰ ਲੈ।
ਲੈ ਲਾਉਣਾ ਪਾਉਣਾ ਕਿਸੇ ਦੀ ਰੀਸ ਕਰਨੀ ਆ ਬੇਬੇ, ਤੂੰ ਤਾਂ ਹੱਦ ਕਰਦੀ ਆਂਗੀ, ਆਉਣ ਸਾਰੀ ਲੱਗ ਗਈ।
ਪੁੱਤ, ਚੱਜ ਦੇ ਕੱਪੜੇ ਪਾ ਲਿਆ ਕਰ, ਕੀ ਲੈਣਾ ਤੂੰ ਰੀਲਾਂ ਤੋਂ?
ਨਾ ਆਹ ਕੱਪੜਿਆਂ 'ਚ ਕੀ ਖਰਾਬੀ ਆ, ਪਹਿਲਾਂ ਮੈਨੂੰ ਐਂ ਦੱਸੀ।
ਨਾ ਪੁੱਤ, ਇਹ ਪਾਉਣਾ।
ਕੀ ਦਿੰਦਾ ਗਾ? ਮੈਂ ਦੂਜੀਆਂ ਜਨਾਨੀਆਂ ਵਾਂਗੂ ਕੋਈ ਮੈਂ ਗਲ ਮੈਂ ਨੰਗੇ ਕਰ ਲਏ ਜਾਂ ਮੈਂ ਕੋਈ ਢਿੱਡ ਨੰਗਾ ਕਰ ਲਿਆ? ਪੂਰੀ ਟੀ-ਸ਼ਰਟ ਪਾਈ ਹੋਈ ਆ।
ਪੁੱਤ, ਪੰਜਾ ਰੀਲਾਂ ਪਾਉਣੀਆਂ ਜੀ ਸਦਕੇ ਪਾ, ਪੰਜਾਬੀ ਸੂਟ ਦੇ ਵਿੱਚ ਪਾ ਵੀਰ। ਕਿਉਂ ਸਾਡੀ ਇੱਜ਼ਤ ਖਰਾਬ ਕਰਦੀ ਹੈਗੀ ਤੂੰ? ਸਾਰਾ ਪਰਿਵਾਰ ਤੈਨੂੰ ਕਹੀ ਜਾਂਦਾ ਵੀ ਨਾ ਭਾਈ ਹਟ ਜਾ ਤੂੰ ਇਹ ਕੰਮਾਂ ਤੋਂ ਹਟ ਜਾ, ਤੂੰ ਹਟਦੀ ਕਾਹਤੋਂ ਨਹੀਂ?
ਬੇਬੇ ਮੈਂ ਇਹੋ ਜਿਹਾ ਕੁਛ ਨਹੀਂ ਕਰਦੀ ਹੈਗੀ, ਠੀਕ ਆ ਨਾ? ਮੈਨੂੰ ਸਹੀ ਲੱਗਦਾ ਗਾ ਜਿਵੇਂ ਮੈਂ ਉਹ ਕਰਦੀ ਹੈਗੀ। ਦੇਖ ਮੈਂ ਕੋਈ ਅਹ, ਇੱਜ਼ਤ ਆਪਦੀ ਰੋਲਦੀ ਤਾਂ ਫਿਰਦੀ ਨਹੀਂ। ਤੈਨੂੰ ਕਿਹੜਾ ਮੇਰੀ ਇੱਜ਼ਤ ਦੀ ਬਾਹਲੀ ਆ? ਮੈਨੂੰ ਆਪਦੀ ਇੱਜ਼ਤ ਪਿਆਰੀ ਨਹੀਂ? ਬਾਕੀ ਨਾਲੇ
ਘਰਾਣੇ ਦੀ ਨਹੀਂ ਹੈਗੀ ਤੂੰ, ਘਰਾਣੇ ਦੀ ਨਹੀਂ ਹੁੰਦੀ, ਘਰਾਣੇ ਦੀਆਂ ਇੱਜ਼ਤਾਂ ਨਹੀਂ ਖਰਾਬ ਕਰਦੀਆਂ ਹੁੰਦੀਆਂ।
ਨਾਲੇ ਨਾ ਮੇਰੀ ਗੱਲ ਸੁਣ, ਜਦੋਂ ਮੇਰਾ ਘਰ ਵਾਲਾ ਨਹੀਂ ਰੋਕਦਾ ਜਿਹਨੂੰ ਮੈਂ ਵਿਆਹੀ ਆਈ ਆ, ਬੇਬੇ ਤੂੰ ਨਾ ਐਵੇਂ ਟੰਗਾਂ ਜਿਹੀਆਂ ਨਾ ਡਾਇਆ ਕਰ, ਸਮਝੇਗਾ ਨਾ? ਕਹਿੰਦੀਆਂ ਤਾਂ ਹੁੰਦੀਆਂ, ਸੱਸਾਂ ਤਾਂ ਸੱਸਾਂ ਹੀ ਹੁੰਦੀਆਂ ਨੇ। ਮੇਰੀ ਮਾਂ ਨੇ ਨਾ ਕਦੇ ਨਹੀਂ ਰੋਕਿਆ ਹੈਗਾ, ਇੱਕ ਦਿਨ ਵੀ ਨਹੀਂ ਕਦੇ ਕਿਹਾ ਮੈਨੂੰ।
ਨਹੀਂ ਮੈਂ ਤਾਂ, ਮੈਨੂੰ ਤਾਂ ਬੁਰਾ ਲੱਗਦਾ ਵੀ ਆਹ ਬੋਦਰੀਆਂ ਜਿਹੀਆਂ ਸਿੱਟ ਲੈਣੀਆਂ ਮੂਹਰੇ, ਇੰਸਟਾਗ੍ਰਾਮ ਤੇ ਨੱਚ ਨੱਚ ਪਾਉਣੀ ਤੂੰ ਵੀਡੀਓ। ਇਹ ਤਾਂ ਬਹੁਤ ਹੀ ਬੁਰਾ ਗਾ, ਲੰਡੇ ਜੇ ਪਾ ਲੈਂਦੀ ਇਹ ਸੂਟ। ਕੀ ਇੱਜ਼ਤ ਆ ਸਾਡੀ ਇੱਥੇ?
ਹਾਂ, ਤੁਹਾਨੂੰ ਤਾਂ ਲੱਗਣਾ ਹੀ ਹੈਗਾ ਬੁਰਾ।
ਜਣਾ ਖਣਾ ਥੂ ਥੂ ਕਰਦਾ, ਫਲਾਨਿਆਂ ਦੀ ਬਹੂ ਇੰਸਟਾਗ੍ਰਾਮ ਤੇ ਵੀਡੀਓ ਪਾਉਂਦੀ ਹੈ, ਇੰਸਟਾਗ੍ਰਾਮ ਤੇ ਵੀਡੀਓ ਪਾਉਂਦੀ ਹੈ।
ਕਹੀ ਜਾਵੇ ਫਲਾਨਿਆਂ ਤੋਂ ਮੈਂ ਕੀ ਲੈਣਾ, ਉਹ ਕਿਹੜਾ ਮੇਰੇ ਘਰੇ ਕਣਕ ਸਿੱਟ ਕੇ ਜਾਂਦੇ ਆ ਜਾਂ ਮੇਰੇ ਸ਼ੌਂਕ ਪਗਾਉਂਦੇ ਆਗੇ, ਕੀ ਕਰਦੇ ਆਗੇ, ਹੈਂ?
ਨਾ ਵੀਰ, ਅੱਜ ਤੋਂ ਬਾਅਦ ਕੋਈ ਰੀਲ ਨਹੀਂ ਪਾਉਣੀ, ਕੁਛ ਨਹੀਂ ਪਾਉਣਾ, ਪੰਜਾਬੀ ਸੂਟ ਦੇ ਵਿੱਚ ਬਣਾ ਕੇ ਜੋ ਕੁਛ ਬਣਾਉਣੀ ਹੈ ਤੂੰ।
ਨਾ ਮੇਰੀ ਗੱਲ ਸੁਣ, ਜਦੋਂ ਤੇਰਾ ਪੁੱਤ ਇੱਥੇ ਹੁੰਦਾ ਫਿਰ ਉਦੋਂ ਕਿਉਂ ਨਹੀਂ ਕਹਿੰਦੀ ਹੈਗੀ? ਉਹਦੇ ਸਾਹਮਣੇ ਕਿਉਂ ਨਹੀਂ ਕਹਿੰਦੀ? ਉਦੋਂ ਤਾਂ ਤੈਨੂੰ ਕੁਛ ਔੜਦੀ ਨਹੀਂ ਹੈਗੀ।
ਨੀ ਪੁੱਤ ਨੂੰ ਤਾਂ ਤੂੰ ਭੇਜ ਕੇ ਰਾਜੀ ਐ, ਮਗਰੋਂ ਲੱਗ ਜਾਂਦੀ ਐ ਨੱਚਣ ਮੋਬਾਈਲ ਤੇ।
ਚੰਗਾ ਮੈਂ ਭੈਣ ਦੱਸ, ਸੂਈਆਂ ਲਾਵਾਂ ਕਿਆ ਲਾਵਾਂ?
ਬਸ ਮੈਨੂੰ ਨਹੀਂ ਪਤਾ, ਸੂਈਆਂ ਲਾ ਜਿਹੜੀਆਂ ਮਰਜ਼ੀ ਲਾ।
ਚੰਗਾ ਤੂੰ ਤਾਂ ਹੀ ਮੱਚੀ ਜਾਇਆ ਕਰ।
ਹਾਂ।
ਹਾਂ, ਜਦੋਂ ਕੋਈ ਅਹ, ਆਪਦੀ ਕੋਈ ਭਤੀਜੀਆਂ ਬਣਾਉਂਦੀਆਂ ਨੇ ਜਾਂ ਹੋਰ ਬਣਾਉਂਦੀਆਂ ਨੇ ਉਹ ਤਾਂ।
ਆ ਬਿੰਗੇ ਟੇਢੇ ਲਾ ਲੈਂਦੀ ਐ, ਕਾਂਟੇ ਰੁੜਨੀ, ਪਤਾ ਨਹੀਂ ਕਿੱਥੋਂ ਲਿਆਉਂਦੀ ਨਵੇਂ ਤੋਂ ਨਵਾਂ ਡਿਜ਼ਾਈਨ।
ਹਾਂ, ਤੇਰੇ ਤਾਂ ਤੇਰਾ ਹੀ ਮਚੇ ਮਾਰ ਰਹਿੰਦਾ, ਪਤਾ ਨਹੀਂ ਕਾਹਤੋਂ ਮੇਰੇ ਤੇ ਇੰਨਾ ਮੱਚਦੀ ਆ।
ਹਾਂ ਆ ਮੂਹਰੇ ਸਿੱਟ ਲੈਂਦੀ ਜਿਵੇਂ ਭੇਡਾਂ ਦੀ ਜੱਤ ਹੁੰਦੀ ਐ ਰੁੜਨੀ।
ਦੇਖ ਕਿੰਨੀ ਸੋਹਣੀ ਲੱਗਦੀ ਆਂਗੀ। ਹੈਂ,
ਦਿਖਦਾ ਜਿਵੇਂ ਚਰੀ ਚ ਰੋਜ਼ ਖੜਾ ਹੁੰਦਾ ਦਿਖਦੀ ਹੈਗੀ।
ਨਹੀਂ ਮੇਰਾ ਫੋਨ ਕਿੱਧਰ ਗਿਆ? ਨੀ ਬੇਬੇ, ਚਾਰਜ ਲਾਇਆ ਸੀਗਾ ਸੱਚ ਹਨਾ। ਲੈ
ਹਾਂ, ਪਾ ਦੇ ਰੀਲ, ਬਣਾ ਦੇ ਸਾਡੀ ਇੱਜ਼ਤ ਚੰਗੀ। ਆ ਲਾ ਲਈ ਬਿੰਦੀ, ਟਿੱਕੇ ਲਾ ਲੇ, ਹੁਣ ਇੰਸਟਾਗ੍ਰਾਮ ਤੇ ਮਾਰੂਗੀ ਲੱਕ। ਨਹੀਂ ਹਟ ਜਾ ਵੀਰ, ਸਾਡੀ ਇੱਜ਼ਤ ਕਿਉਂ ਖਰਾਬ ਕਰਦੀ ਹੈ? ਹਟ ਜਾ, ਹੱਥ ਬੰਨ੍ਹਦੀ ਆ ਮੈਂ ਤੇਰੇ ਮੂਹਰੇ।
ਮੇਰੇ ਮੂਹਰੇ ਹੱਥ ਨਾ ਬੰਨ, ਠੀਕ ਆ ਨਾ?
ਨਹੀਂ ਉਹਨਾਂ ਦੀ ਕੁੜੀ ਦੀ ਰੀਸ ਕਰ ਲੈ, ਕੈਨੇਡਾ ਗਈ ਐ।
ਮੈਨੂੰ ਤਾਂ ਲੋੜ ਨਹੀਂ ਹੈਗੀ ਉਹਨਾਂ ਦੀ ਕੁੜੀ ਦੀ ਰੀਸ ਕਰਨੀ। ਉਹਨਾਂ ਦੀ ਕੁੜੀ ਦੀ ਰੀਸ ਕਰਨੀ ਆ, ਮੁੰਡੇ ਨੇ ਪੈਂਤੀ ਲੱਖ ਰੁਪਈਆ ਲਾਇਆ ਤਾਂ ਉਹ ਲੈ ਕੇ ਗਿਆਗਾ। ਹੈ
ਪੁੱਤ ਚੰਗੇ ਕੰਮਾਂ ਦੀ ਰੀਸ ਕਰਦੇ ਹੁੰਦੇ ਆ, ਮਾੜੇ ਕੰਮਾਂ ਦਾ ਮਾੜਾ ਹੀ ਨਤੀਜਾ ਹੁੰਦਾ।
ਤੇ ਤੇਰਾ ਪੁੱਤ ਹੈਗਾ, ਪੰਜ ਰੁਪਈਏ ਨਹੀਂ ਮੇਰੇ ਤੇ ਲਾਉਂਦਾ ਹੈਗਾ।
ਪੰਜ ਪੁੱਤ ਹੁਣ ਤੈਨੂੰ ਰੋਟੀਆਂ ਖਾ ਟੱਪ ਖਾ।
ਆ ਜਿਹੜਾ ਮੈਂ ਹੁਣ ਮਾੜਾ ਮੋਟਾ ਸੋਸ਼ਲ ਮੀਡੀਆ ਤੋਂ ਕਮਾਉਣੀ ਆ, ਉਹੀ ਮੈਂ ਆਪਦੇ ਸ਼ੌਂਕ ਪੂਰੇ ਕਰ ਲੈਂਦੀ ਆ, ਉਹੀ ਆਪਦੇ ਮੈਂ
ਨਹੀਂ ਸੋਸ਼ਲ ਮੀਡੀਆ ਹੀ ਰਹਿ ਜੂ ਤੇਰੇ ਪੱਲੇ, ਕੀ ਲੈਣਾ ਤੂੰ ਸੋਸ਼ਲ ਮੀਡੀਆ ਤੋਂ? ਇੱਜ਼ਤ ਬਾਰੇ ਸੋਚ।
ਇੱਜ਼ਤਾਂ ਬਥੇਰੀਆਂ ਬਣਦੀਆਂ ਨੇਗੀਆਂ ਲੋਕਾਂ ਦੇ ਧੀਆਂ ਭੈਣਾਂ ਹੋਰ ਸਭ ਦੀ, ਹਰੇਕ ਬਰਾਦਰੀ ਦੀ ਪਾਉਂਦੀ ਆ, ਹਰੇਕ ਕੌਣ ਨੀ ਪਾਉਂਦਾ?
ਹਾਂ
ਮੰਤਰੀ ਤੱਕ ਰੀਲਾਂ ਪਾਉਂਦੇ ਨੇਗੇ। ਆ ਮੋਦੀ ਦੇਖ ਲਾ, ਭਗਵੰਤ ਮਾਨ ਦੇਖ ਲਾ, ਹੈ ਜਿਹੜੇ ਵੱਡੇ ਵੱਡੇ ਲੀਡਰ ਨੇ ਸਾਰੇ ਸਾਰੇ ਰੀਲਾਂ ਪਾਉਂਦੇ ਨੇ, ਉਹਨਾਂ ਦੇ ਧੀਆਂ ਭੈਣਾਂ ਸਭ ਪਾਉਂਦੇ ਨੇ।
ਨਹੀਂ ਰੀਲਾਂ ਤਾਂ ਪਾਉਂਦੇ ਆ ਵੀਰ, ਲੰਡਰ ਕੱਪੜੇ ਨਹੀਂ ਪਾਉਂਦੇ ਉਹ, ਸ਼ਾਰਟ ਕੱਪੜੇ ਨਹੀਂ ਪਾਉਂਦੀਆਂ। ਪੰਜਾਬੀ ਸੂਟ ਪਾ ਕੇ ਬਣਾਓ, ਸਿਰ ਤੇ ਚੁੰਨੀ ਲੈ ਕੇ ਬਣਾਓ।
ਨਾ ਫਿਰ ਸਿਰ ਤੇ ਬਾਲ ਤਾਂ ਹੈਗੀ ਨੇ, ਚੁੰਨੀ ਹੈਗੀ ਆ, ਜੇ ਚੁੰਨੀ ਨੂੰ ਦੱਸ ਕੀ ਹੁੰਦਾਗਾ।
ਇੱਟਾਂ ਰੱਸਾ ਪਾ ਲਿਆ ਗਲ ਚ।
ਹਾਂ ਮੇਰੇ ਤਾਂ ਸਭ ਕੁਝ ਬੁਰਾ ਲੱਗਦਾ, ਮੈਂ ਤੇ ਨਾ ਤੇਰੇ ਵਾਂਗੂ ਤਾਂ ਰਿਹਾ ਨੀ ਜਾਂਦਾ। ਸਾਰਾ ਦਿਨ ਮਾਸਕ ਲਾ ਕੇ, ਹੁਣ ਤਾਂ ਕਰੋਨਾ ਹੈ ਨੀ, ਹੁਣ ਵੀ ਮਾਸਕ ਲਾ ਕੇ ਰੱਖਦੀ ਆ, ਆ ਸਿਰ ਜਾ ਢੱਕ ਕੇ।
ਜੇ ਨਾ ਵੀ ਕਰੋਨਾ ਹੋਇਆ, ਮੈਨੂੰ ਤਾਂ ਉਹ ਵੀ ਕਰੋਨਾ ਆ ਜਾਊਗਾ, ਦੋ ਦਿਨਾਂ ਨੂੰ ਬੇਇੱਜ਼ਤੀ ਹੋਣੀ ਹੋਣੀ ਸਾਡੀ। ਅਜਿਹੇ ਜਿਹੇ ਤੂੰ ਢੰਗ ਲੱਛਣ ਫੜੇ ਹੈਗੇ, ਸਾਰੇ ਰਿਸ਼ਤੇਦਾਰਾਂ ਨੇ ਤੈਨੂੰ ਕਹਿ ਲਿਆ, ਫੇਰ ਨਹੀਂ ਸੁਧਰਦੀ।
ਆਹੋ ਕੋਈ ਗੱਲ ਨੀ, ਮੈਂ ਤੋਂ ਤਾਂ ਬਸ ਮੈਂ ਤਾਂ ਆਪਦੀ ਮਰਜ਼ੀ ਨਾਲ ਹੀ ਉਹ ਕਰੂੰਗੀ, ਠੀਕ ਆ ਨਾ? ਮੈਨੂੰ ਨਾ ਕਿਹਾ ਕਰੋ। ਚੂੜੀਆਂ ਨਾ
ਨਹੀਂ ਮੈਂ ਹਟਾਉਂਗੀ ਤਾਂ ਹੈਗੀ ਵੀਰੋ।
ਹਾਂ ਬਸ ਹਟਾਏਂਗੇ, ਕਦੋਂ ਹਟਾ ਦੇਂਗੀ?
ਹਾਂ ਮੇਰੇ ਪੁੱਤ ਨੂੰ ਕਹਿ ਦੂੰਗੀ ਮੈਂ, ਪੁੱਤ ਆਪਣੀ ਇੱਜ਼ਤ ਖਰਾਬ ਹੋਈ ਜਾਂਦੀ, ਤੈਨੂੰ ਕੀ ਪਤਾ ਹੈਗਾ?
ਆ ਕਹਿ ਦੇਂਗੀ ਪੁੱਤ ਨੂੰ। ਹੂੰ ਆਈ ਲੱਗਣਾਗਾ। ਆ ਹੁਣ ਤੂੰ ਆ ਰੱਜ ਪੁੱਜ ਕੇ ਆਈ ਆ ਨਾ, ਕੁਛ ਲੋੜ ਤਾਂ ਨਹੀਂ ਹੈਗੀ?
ਤੈਨੂੰ ਕੀ ਲੋੜ ਆ, ਤੂੰ ਰੀਲਾਂ ਬਣਾ ਲੈ ਵੀਰ।
ਤੂੰ ਚੁੱਪ ਕਰਕੇ ਆਪਦਾ ਜਾ ਕੇ ਪੈ ਜਾ, ਮੈਨੂੰ ਆਪਦਾ ਕੰਮ ਕਰਨ ਦੇ।
ਹਾਂ ਮੈਨੂੰ ਤਾਂ ਪਾ ਕੇ ਰਾਜੀ ਆ, ਲੱਕ ਮਾਰੀ ਗਈ ਇੱਥੇ ਰੀਲਾਂ ਤੇ ਕਰ ਲਈ ਨਾ, ਕਿਸੇ ਰਿਸ਼ਤੇਦਾਰ ਦੀ ਮੰਨਣੀ ਆ, ਪਤਾ ਨਹੀਂ ਕਹੇ ਜੀ
ਸਾਰਾ ਦਿਨ ਮਚੇਵੇਂ ਹੀ ਹੋਈ ਜਾਂਦਾ ਰਹਿੰਦਾ, ਮਚੇਵੇਂ ਹੀ ਹੋਈ ਜਾਂਦਾ ਰਹਿੰਦਾ, ਪਤਾ ਨਹੀਂ ਕਿਉਂ।
ਕਲੇਰੀ ਮੂੰਹ ਹੁਣ ਤੇਰਾ ਅੱਗ ਲੱਗੇ ਫੋਨ।
ਮੇਰਾ ਫੋਨ ਪਤਾ ਨਹੀਂ ਕਿੱਥੇ ਹੈਗਾ।
ਅਸੀਂ ਬਾਜ ਜੀ ਆਈ ਜਾਂਦੀ, ਮੈਨੂੰ ਤਾਂ ਲੱਗਾ ਫੇਰ ਲੱਗੀ ਬੈਤ ਰੀਲਾਂ ਬਣਾਉਣ। ਐ ਤਾਂ ਨੀ ਲੋਟ ਆ। ਨੀ ਰੋਟੀ ਲਿਆ ਦੇ, ਰੀਲਾਂ ਫੇਰ ਬਣਾ ਲੈ ਵੀਰੂ, ਲਿਆ ਦੇ ਵੈਰ ਨੇ। ਐ ਤਾਂ ਨੀ ਲੋਟ ਆਉਣਾ, ਐ ਨੀ ਲੋਟ ਆਉਣੀ। ਇਹਦੇ ਪੇਕਿਆਂ ਨੂੰ ਲਾਉਣ ਦੇ ਫੋਨ, ਇਹਦੇ ਪਿਓ ਨੂੰ। ਹੈਲੋ ਬੇਬੇ ਕਸੌਰਿਆ, ਮੇਰੀ ਗੱਲ ਸੁਣ ਲੈ, ਤੇਰੀ ਧੀ ਨੂੰ ਹਟਾ ਲੈ ਪੁੱਤ, ਉਹਦੇ ਮਿੱਟੀ ਪੱਟੀ ਨਹੀਂ ਸਾਰਾ ਦਿਨ ਨਾ ਲੰਡਰ ਦੇ ਕੱਪੜੇ ਪਾ ਕੇ ਰੀਲਾਂ ਬਣਾਈ ਜਾਂਦੀ ਹੈ। ਅਸੀਂ ਕੀ ਸਮਝਾ ਲਈਏ ਪੁੱਤ, ਤੂੰ ਸਮਝਾ। ਨਾ ਰੋਟੀ ਦਾ ਨਾ ਟੁੱਕ ਦਾ, ਸਾਰਾ ਦਿਨ ਰੀਲਾਂ ਤੇ ਲੱਗੀ ਰਹਿੰਦੀ ਹੈ। ਮੇਰਾ ਤਾਂ ਪੁੱਤ ਬੋਲ ਬਹਿ ਕੇ ਲੱਡੂ ਖਾਣ ਗਈ ਸੀਗੀ। ਹਾਂ, ਮੈਂ ਜਾ ਕੇ ਦੇਖਦੀ ਆ, ਮੈਂ ਰੋਟੀ ਟੁੱਕ ਨਹੀਂ ਫੜਾਉਂਦੀ ਨਾ ਤਾਂ ਮੈਨੂੰ ਪੁੱਤ ਕੱਲੀਆਂ ਰੀਲਾਂ ਤੇ ਹੋ ਗਈ। ਹੁਣ ਸਾਡਾ ਘਰ ਨਹੀਂ, ਸਾਡਾ ਘਰ ਤਾਂ ਪੱਟਿਆ ਜਾਊ ਪੁੱਤ। ਆਪਦੀ ਨਿਗਾਹ ਤਾਂ ਲੈ ਜਾਓ ਜਾਂ ਸਮਝਾ ਦਿਓ। ਠੀਕ ਹੈ ਪੁੱਤ, ਕੱਲ ਨੂੰ ਆਏਗਾ। ਚੱਲ ਠੀਕ ਹੈ, ਠੀਕ ਹੈ ਪੁੱਤ, ਆ ਜਾ। ਲੈ ਇਹਦੇ ਪਿਓ ਨੂੰ ਕਰਤਾ ਫੋਨ, ਹੁਣ ਆਊਗਾ। ਸੁਧਾਰਦੀ ਹੈ ਮੈਨੂੰ, ਦੇਖਦੀ ਹੈ ਕੀ ਕਰਦੀ ਹੈ, ਰੋਟੀ ਦਿੰਦੀ ਹੈ ਕਿ ਨਾ। ਤੜਕੇ ਲੱਗ ਗਿਆ ਡੈਕ ਇੱਥੇ ਜਿਵੇਂ ਕੰਜਰਾਂ ਦਾ ਘਰ ਹੁੰਦਾ।
ਸੱਚ ਰੀਲ ਬਣਾਉਣੀ ਸੀ, ਭਾਂਡੇ ਵੀ ਮਾਂਜਣ ਵਾਲੇ ਪਏ ਹੈਗੇ। ਅੱਜ ਤਾਂ ਨਾ ਮੈਂ ਸਵੇਰ ਦੀ ਕੋਈ ਰੀਲ ਵੀ ਨਹੀਂ ਪਾਈ ਹੈਗੀ। ਪਹਿਲਾਂ ਐਂ ਕਰਦੀ ਆ, ਮੈਂ ਰੀਲ ਹੀ ਪਾ ਦਿੰਦੀ ਹੈਗੀ, ਪਰ ਐ ਨਹੀਂ ਪਤਾ ਹੈਗਾ ਆ ਬੇਬੇ ਜੀ ਨਾ ਉਹਦੀ ਲੱਗ ਜਾਂਦੀ ਹੈਗੀ ਫੇਰ। ਉੱਥੇ ਰਸੋਈ 'ਚ ਹੀ ਲੈ ਜਾਂਦੀ ਹੈਗੀ, ਇੱਥੇ ਇਹਨੂੰ ਕਮਰੇ 'ਚ ਸੁਣੀ ਜਾਣਾਗਾ ਫੇਰ। ਹੈਂ, ਉੱਥੇ ਰਸੋਈ 'ਚ ਲਾ ਕੇ ਕੈਮਰਾ, ਉੱਥੇ ਨਾਲੇ ਤਾਂ ਰੀਲਾਂ ਬਣਾ ਲੂੰਗੀ ਦੋ, ਨਾਲੇ ਭਾਂਡੇ ਮਾਂਜ ਲੂੰਗੀ। ਹੈਂ, ਸਾਰਾ ਦਿਨ ਮੱਚੀ ਜਾਊਗੀ, ਸਾਰਾ ਦਿਨ ਮੱਚੀ ਜਾਊਗੀ। ਵੀ ਕੋਈ ਗੱਲ ਹੈ ਕਿ ਪੁੱਤ ਖਾਣੇ ਦੀ ਹੈਂ? ਵੀ ਮਾੜਾ ਮੋਟਾ ਤਾਂ ਮੈਂ ਕਿਹੜਾ ਕਿਸੇ ਨੂੰ ਦੇ ਕੇ ਆਉਣੇ ਹੈਗੇ ਰੁਪਈਏ, ਹੈ? ਰੁਪਈਏ ਤਾਂ ਤੁਹਾਡੇ ਕੋਲ ਹੀ ਆਉਣਗੇ, ਦੱਸ। ਐ ਨਹੀਂ ਆਉਣ ਦੀ ਹੁੰਦੀ ਹੈਗੀ ਇਹਨੂੰ। ਹੁਣ ਹੂੰ ਐਂ ਕਰ ਦਿੰਦੀ ਹੈਗੀ, ਕੈਮਰਾ ਲਾ ਕੇ ਨਾਲੇ ਤਾਂ ਇੱਕ ਅੱਧੀ ਪਹਿਲਾਂ ਰੀਲ ਪਾ ਦਿੰਨੀ ਆ, ਫੇਰ ਉਸ ਤੋਂ ਬਾਅਦ ਕੁਛ ਕਰੂੰ। ਓਹੋ, ਉਲਟੀ ਹੋ ਜਾਂਦਾ ਗਾ, ਕਿਤੇ ਦੇਖਦੀ ਨਾ ਲਵੇ ਆ ਬੁੜੀ ਜੀ ਨੇ ਤਾਂ ਨਾ ਮੈਨੂੰ ਲੱਗੀ ਜਾਣਾਗਾ, ਉਹਦੀ ਲੱਗ ਜੂਗੀ ਮੱਚਣ ਜੇ ਤਾਂ ਬਣਦੀ ਕਾਤੋਂ ਨੀ। ਸੱਚ ਸੁੱਚਾਂ ਇੱਧਰ ਆਈਆਂ ਪਈਆਂ ਨੇ। ਠੀਕ ਹੈ, ਉਹ ਕਰੀ ਜਾਂਦੇ ਹੁੰਦੇ ਕੱਪੜੇ ਛੋਟੇ, ਕੱਪੜੇ ਛੋਟੇ। ਠੀਕ ਤਾਂ ਹੈਗੇ ਆ ਕੱਪੜੇ। ਬਾਏ। ਅੱਛਾ, ਐਂ ਕਰਦੇ ਹਾਂ, ਇੱਕ ਹੋਰ ਬਣਾ ਲੈਂਦੀ ਹਾਂ, ਇਹਨੂੰ ਰੱਖ ਕੇ ਰੱਖ ਲੈਂਦੀ ਹਾਂ। ਹਾਂਜੀ ਦੋਸਤੋ, ਹਾਂਜੀ ਦੋਸਤੋ, ਸਾਰੇ ਠੀਕ ਠਾਕ ਹੋ? ਹੋਰ ਕੀ ਹਾਲ ਚਾਲ ਹੈ ਫੈਮਿਲੀ ਦੇ, ਇੰਸਟਾਗ੍ਰਾਮ, ਫੇਸਬੁੱਕ ਦੇ? ਤੇ ਹੋਰ ਦੱਸੋ ਜੀ, ਮੈਨੂੰ ਦੱਸੋ ਮੈਂ ਕਿੱਦਾਂ ਦੀ ਲੱਗ ਰਹੀ ਹੈਗੀ। ਅੱਜ ਮੈਂ ਦੁਪੱਟਾ ਲੱਤਾ ਵਰਕ ਕਰਿਆ ਹੋਇਆ, ਸੂਟ ਹਜੇ ਥੋੜਾ ਜਿਹਾ ਸਟਿਚ ਕਰਨਾ ਰਹਿੰਦਾ ਸੀ, ਤਾਂ ਕਰਕੇ ਮੈਂ ਪਾਇਆ ਨਹੀਂ। ਤੇ ਮੈਂ ਕਿਹਾ ਚੱਲ ਦੋਸਤਾਂ ਨਾਲ ਸ਼ੇਅਰ ਕਰ ਲਾਂ ਤੇ ਨਾਲੇ ਮਾਂਜ ਲਾਂ ਮੈਂ ਭਾਂਡੇ।
ਹੋਰ ਦੱਸੋ ਸਭ ਦੇ ਕੀ ਹਾਲ ਚਾਲ ਨੇ? ਸਭ ਠੀਕ ਠਾਕ ਨੇ ਨਾ? ਚਲੋ ਵਧੀਆ, ਠੀਕ ਠਾਕ ਹੀ ਚਾਹੀਦੇ ਹੈਗੇ। ਹਮ। ਮੈਂ ਕਿਹਾ ਚੱਲ ਸੋਚਿਆ ਨਾਲੇ ਤਾਂ ਕੰਮ ਨਿਬੇੜਨਾ, ਨਾਲੇ ਦੋਸਤਾਂ ਨਾਲ ਥੋੜਾ ਜਿਹਾ ਮੈਂ ਰੀਲ ਬਣਾ ਕੇ ਪਾ ਦਾਂ, ਕੋਈ ਦੋ ਚਾਰ ਗੱਲਾਂ ਸ਼ੇਅਰ ਕਰ ਲਈਏ ਹਨਾ, ਇੰਨੇ ਨਾਲ ਮਨ ਹੌਲਾ ਹੋ ਜਾਂਦਾ ਆਪਣਾ ਵੀ ਤੇ ਨਾਲੇ ਦੋਸਤਾਂ ਦਾ ਵੀ ਮਨ ਵੇਲ ਜਾਂਦਾ ਹੈਗਾ। ਹਮ। ਹੋਰ ਦੱਸੋ ਜੀ, ਇੱਕ ਤੁਹਾਨੂੰ ਨਾ ਇੱਕ ਹੋਰ ਵੀ ਗੱਲ ਕਰਨੀ ਸੀਗੀ ਤੁਹਾਡੇ ਨਾਲ। ਆਹ ਮੇਰੀ ਸੱਸ ਹੈਗੀ, ਇਹ ਲੱਗੀ ਰਹਿੰਦੀ ਹੈਗੀ ਮੇਰੇ ਨਾਲ। ਤੁਸੀਂ ਦੱਸੋ ਜੀ, ਤੁਹਾਡੀਆਂ ਸੱਸਾਂ ਵੀ ਇਦਾਂ ਹੀ ਕਰਦੀਆਂ ਨੇਗੀਆਂ ਹੈਂ? ਤੁਹਾਡੀਆਂ ਮਾਵਾਂ ਵੀ ਇਦਾਂ ਹੀ ਕਰਦੀਆਂ ਨੇ? ਮੈਂ ਤਾਂ ਮਾਂ ਬਣਾਈ ਆ, ਪਰ ਇਹ ਮਾਂ ਬਣਦੀ ਹੋਈ ਨਹੀਂ ਹੈਗੀ। ਸਾਰਾ ਦਿਨ ਲੱਗੀ ਰਹਿੰਦੀ ਹੈਗੀ ਮੇਰੇ ਨਾਲ, ਸਾਰਾ ਦਿਨ ਲੜਦੀ ਹੈਗੀ, ਸਾਰਾ ਦਿਨ ਹੀ ਲੜਦੀ ਹੈਗੀ। ਹਮ, ਚਲੋ ਕੀ ਹੁੰਦਾ ਗਾ, ਬੋਲੀ ਜਾਣ ਦੇ, ਮੈਨੂੰ ਕੋਈ ਫਰਕ ਨਹੀਂ ਪੈਂਦਾ।
ਵੀ ਆ ਕੂਲਰ ਦੀ ਵੀ ਨੀ ਤਾਰ ਪਾਈ ਆ, ਦੇਖਾਂ ਕੀ ਹੋਈ ਜਾਂਦਾ ਹੈ। ਫਰਸ਼ ਤੇ ਦੈਂਗੜ ਦੈਂਗੜ ਹੋਈ ਜਾਂਦੀ ਹੈ। ਬੈਤਲ ਫਰਸ਼ ਭੰਨੂਗੀ। ਮੇਰੇ ਪੁੱਤ ਨੇ ਤਾਂ ਮਸਾਂ ਲਵਾਈ ਹੈ ਟੁਕੜੀ, ਆ ਮਾਰ ਮਾਰ ਨਾਡੀਆਂ। ਇੱਕ ਤਾਂ ਮਣ ਪੱਕੇ ਦੀ ਹੋ ਰਹੀ ਹੈਗੀ, ਇਹ ਤਾਂ ਸਾਰਾ ਕੁਛ ਭੰਨੂਗੀ। ਇਹਦਾ ਮੈਂ ਜਾਂ ਫੜ ਕੇ ਭੰਨ ਦਣੀ ਆ ਬੈਤਲ। ਲਾਗੀ ਨੀ ਲਾਗੀ।
ਕੀ ਹੋਇਆ ਨੀ ਬੇਬੇ?
ਨੀ ਮੇਰੇ ਪੁੱਤ ਨੇ ਤਾਂ ਮਸਾਂ ਟੁਕੜੀ ਲਵਾਈ ਐ।
ਟੁਕੜੀ ਲਵਾਈ ਹੈ ਜੇ ਟੁਕੜੀ ਮੇਰੇ ਵਾਸਤੇ ਲਵਾਈ ਆ।
ਨੀ ਇਹਦੇ ਵਿੱਚ ਨੱਚ ਨੱਚ ਮੋਰੇ ਕਰ ਦੇਂਗੀ।
ਨੀ ਕਿਹਦੇ ਨਾਲ ਨੱਚਦੀ ਨੀ ਬੇਬੇ, ਮੈਂ ਤਾਂ ਊਂ ਹਟ ਜਾਣੀ, ਉਹੀ ਬੋਲੀ ਜਾਂਦੀ ਹੈਗੀ ਵਿੱਚ। ਮੈਂ ਵੀਡੀਓ ਬਣਾਈ ਜਾਂਦੀ ਸੀਗੀ, ਐਂ ਆ ਜਾਏਗੀ, ਤੇਰੀ ਬਦਨਾਮੀ ਹੋ ਗਈ, ਤੇਰੀ ਬਦਨਾਮੀ ਹੋ ਗਈ ਨਾ ਕਿ ਮੇਰੀ ਹੋਊਗੀ ਹੈ। ਕਹਿਣਗੇ ਦੇਖ ਕਿਵੇਂ ਨੂੰਹ ਨਾਲ ਲੜਦੀ ਆ, ਕਿੱਥੇ ਤੂੰ ਮੈਨੂੰ ਧੀਆਂ ਵਾਂਗੂ ਰੱਖੇ, ਕਿੱਥੇ ਤੂੰ ਮੇਰੇ ਨਾਲ ਕਲੇਸ਼।
ਨਿੱਤੇ ਆਂਦੇ ਤਾਂ ਤੂੰ ਲੈ ਕੇ ਨਹੀਂ ਆ, ਸੜੇ ਕੰਮ ਕਰਦੀ ਐ ਜਮਾਂ, ਰੀਲਾਂ ਲਾ ਕੇ ਬਣਾਉਣ। ਕੋਈ ਚੱਜ ਦਾ ਕੰਮ ਕਰ ਲੈ। ਮੈਨੂੰ ਘੰਟਾ ਹੋ ਗਿਆ ਬੋਲ ਮਾਰਦੀ ਨੂੰ, ਰੋਟੀ ਫੜਾ ਦੇ, ਰੋਟੀ ਫੜਾ ਦੇ।
ਅੱਛਾ, ਭੁੱਲ ਗਈ ਬੇਬੇ, ਮੈਂ ਭਾਂਡੇ ਮਾਂਜਣ ਲੱਗੀ।
ਨਾ ਕੂਲਰ ਲਾਇਆ ਨਾ ਕੋਈ ਪੱਖਾ ਲਾਇਆ, ਮੈਂ ਤਾਂ ਉੱਥੇ ਪਈ ਆ, ਗਰਮੀ ਮੁੜਕੋ ਮੁੜਕੀ ਹੋ ਗਈ।
ਕੋਈ ਨਾ ਸੁੱਚ ਛੱਡਣੇ ਸੀ ਛੱਡ ਲੈਂਦੀ ਫਿਰ ਤੂੰ। ਮੈਂ ਨਾ ਇੱਧਰ ਭਾਂਡੇ ਮਾਂਜਣ ਲੱਗ ਗਈ, ਨਾਲੇ ਮੈਂ ਕਿਹਾ ਚੱਲ ਮੈਂ ਵੀ।
ਹਾਂ, ਤੇਰਾ ਦਾ ਟਾਈਮ ਖੁੰਝੀਏ ਰੀਲ ਤੋਂ ਬਣਾਉਂਦੀ ਦਾ। ਚੱਜ ਦੇ ਕੰਮ ਕਰ ਲੈ ਪੁੱਤ, ਸੁਧਰ ਗਿਆ ਤੂੰ।
ਚੱਲ ਕੋਈ ਗੱਲ ਨਹੀਂ, ਆਉਣੀ ਆ ਰੋਟੀ ਲੈ ਕੇ, ਚੰਗਾ ਵਗ ਜਾ।
ਚਾ ਤੇਰਾ ਮਾਇਆ ਜਾ ਫੜਾ ਦੇ ਮੈਨੂੰ।
ਦੇਖ ਲੈ, ਮੈਂ ਫੋਨ ਕਰਨਾ ਹੈ ਬੇਬੇ।
ਬਸ ਬਸ ਨਹੀਂ।
ਐਂ ਕਿਉਂ ਕਰਦੀ ਆ? ਉਹ ਤਾਂ ਬੁੜੀ ਜਿਹਨਾਂ ਨੇ ਮੈਨੂੰ ਲਹੂ ਪੀ ਲਿਆ, ਕਹਿੰਦਾ ਕੰਜਰ ਹੀ ਆ ਗਈ, ਚੌਵੀ ਘੰਟੇ ਬਸ ਇਹਦਾ ਕਲੇਸ਼ ਹੀ ਕਲੇਸ਼ ਰਹਿਣਾ। ਹਜੇ ਮੈਂ ਵੀਡੀਓ ਅਪਲੋਡ ਵੀ ਨਹੀਂ ਕਰੀ ਹੈਗੀ ਹੈਂ। ਮੁੜ ਕੇ ਐ ਨਹੀਂ ਪਤਾ ਹੈਗਾ ਸਾਰਾ ਨੈਟ ਖਰਾਬ ਕਰਕੇ ਧਰਦੇ ਆ, ਨਹੀਂ ਪਤਾ ਕੀ ਕਰਦੇ ਨਾ, ਇਹਨੂੰ ਚਲਾਉਣ ਦਾ ਚੱਜ ਨਾ ਵੱਜ ਹੈਗਾ। ਜੇ ਮੈਂ ਜਾਣਦੀ ਹੈਗੀ ਮਾੜਾ ਮੋਟਾ ਤਾਂ ਹੀ ਥੋੜੀ ਆ ਵੀ ਕੁਛ ਕਰਨ ਦੇ ਦੂਗੀ। ਆਹ ਲੋਕਾਂ ਦੀਆਂ ਬਹੂਆਂ ਨਹੀਂ ਆ, ਐਨੇ ਇੰਨੀਆਂ ਰੀਲਾਂ ਪਾਉਂਦੀਆਂ ਨੇ, ਇੰਨੇ ਇੰਨੇ ਪੈਸੇ ਕਮਾਉਂਦੀਆਂ ਨੇ, ਐਨੇ ਇੰਨੇ ਸ਼ਾਰਟ ਡਰੈਸਾਂ ਪਾਉਂਦੀਆਂ ਨੇ। ਮੈਂ ਤਾਂ ਕੋਈ ਸ਼ਾਰਟ ਵੀ ਨਹੀਂ ਪਾਉਂਦੀ ਹੈਗੀ। ਜੇ ਕਹੇ ਤਾਂ ਵੀ ਚੁੰਨੀ ਲੈ ਲੈ, ਚੁੰਨੀ ਵੀ ਲੈ ਕੇ ਰੱਖਦੀ ਆ। ਹੋਰ ਦੱਸ ਮੈਂ ਕੀ ਕਰਾਂ ਹੈਂ? ਬਸ ਚੌਵੀ ਘੰਟੇ ਇਹਨਾਂ ਤਾਂ ਕਲੇਸ਼ ਹੀ ਕਰਨਾ ਹੁੰਦਾਗਾ ਮੇਰੇ ਨਾਲ, ਕਲੇਸ਼ ਨਹੀਂ ਕਰਨਾ ਹੁੰਦਾ। ਕੋਈ ਨਾ, ਮੈਂ ਵੀ ਰੋਟੀ ਬਣਾਉਂਦੀ ਨਹੀਂ ਹੈਗੀ ਅੱਜ, ਜਿੰਨਾ ਚੱਕਰ ਮੈਨੂੰ ਮੋਬਾਈਲ ਨਹੀਂ ਨਾ ਦਿੰਦੀ, ਬਣਾਉਣੀ ਨਹੀਂ ਰੋਟੀ ਮੈਨੂੰ। ਕਰ ਲੈ ਕੀ ਕਰਦੀ ਹੈਗੀ ਮੇਰਾ।
ਹਾਂ ਪੁੱਤ, ਕਿਹੜਾ ਵਧੀਆ ਪੁੱਤ, ਬੁਰਾ ਹਾਲ ਹੈ ਸਾਡਾ ਤਾਂ ਘਰ ਦਾ ਵੀਰੋ। ਹਾਂ ਹਾਂ ਪੁੱਤ, ਠੀਕ ਠਾਕ ਆ।
ਬੇਬੇ ਦੇ ਦੇ ਫੋਨ, ਮੈਂ ਰੋਟੀ ਨਹੀਂ ਬਣਾਉਣੀ। ਨਹੀਂ ਆ ਕਿਹਦੇ ਨਾਲ ਲੱਗੀ ਪਈ ਆ ਦੇਖੀ।
ਲੈ ਤੇਰਾ ਭਾਈ ਹੈ ਵੀਰ, ਕਰ ਲੈ ਗੱਲ।
ਹੋਲਡ ਕਰਿਆਗਾ ਨਾ। ਮੇਰੇ ਭਾਈ ਨੂੰ ਫੋਨ ਕਾਹਤੋਂ ਲਾਇਆ?
ਨਹੀਂ ਮੈਂ ਹੋਰ ਕੀ ਜੰਮਣ ਵਾਲਿਆਂ ਨੂੰ ਰੋਵਾਂ?
ਹਾਂ ਬਸ ਜਦੋਂ ਦੇਖ ਲੈ, ਬਸ ਮੇਰੇ ਭਰਾ ਨੂੰ ਫੋਨ ਲਾ ਲਿਆ ਕਰ, ਹੋਰ ਤਾਂ ਤੇਰੇ ਕੋਲ ਕੋਈ ਗੱਲ ਨਹੀਂ ਹੈਗੀ।
ਨਹੀਂ ਦੋ ਰੋਟੀਆਂ ਲਿਆ ਦੇ ਤੱਤੀਆਂ ਕਰਕੇ।
ਚੰਗਾ ਚੁੱਪ। ਹੈਲੋ, ਸਤਿ ਸ਼੍ਰੀ ਅਕਾਲ ਵੀਰੇ। ਹਾਂਜੀ ਠੀਕ ਆ, ਵਧੀਆ। ਹਾਂ ਹਾਂ ਵੀਰੇ ਠੀਕ ਠਾਕ, ਤੁਸੀਂ ਦੱਸੋ? ਨਹੀਂ ਨਹੀਂ, ਮਾਸੀ ਤਾਂ ਤੇਰੀ ਉਹੀ ਲੱਗੀ ਰਹਿੰਦੀ ਹੈਗੀ, ਕੋਈ ਨੀ ਵੀਰੇ, ਇਹੋ ਜਿਹੀ ਕੋਈ ਗੱਲ ਨੀ ਹੋਈ ਹੈਗੀ। ਨਾ ਨਾ ਠੀਕ ਆ, ਵਧੀਆ ਵੀਰੇ। ਫੇਰ ਕੀ ਹੁੰਦਾਗਾ, ਤੁਸੀਂ ਤਾਂ ਕਦੇ ਮੈਨੂੰ ਕਿਹਾ ਨੀ ਹੈਗਾ ਵੀ ਵੀਡੀਓ ਨਾ ਬਣਾਈ, ਆਏ ਨਾ ਕਰੀ, ਵਾ ਨਾ ਕਰੀ, ਉਹੀ ਲੱਗੀ ਰਹਿੰਦੀ ਹੈਗੀ ਹੋਰਾਂ ਦੀਆਂ ਗੱਲਾਂ ਸੁਣ ਸੁਣ ਕੇ ਬਸ। ਇਹਨਾਂ ਨੇ ਤਾਂ ਮੇਰੀ ਜਾਨ ਲੈਣੀ ਆ, ਹੋਰ ਕੁਛ ਨੀ। ਫਿਰ ਜਦੋਂ ਹੁਣ ਉਹੀ ਗੱਲ ਤੁਹਾਡੇ ਉਹੀ ਗੱਲ, ਜੀਜਾ ਨੀ ਰੋਕਦਾ ਹੈਗਾ ਮੈਨੂੰ, ਫਿਰ ਇਹ ਤਾਂ ਉਹੀ ਲੱਗੀ ਰਹਿੰਦੇ ਆ। ਤਾਂ ਪੁਰਾਣੀਆਂ ਬੁੜੀਆਂ ਵਾਲੀ ਖਿਆਲਾਤ ਹੈਗੇ ਇਹਨਾਂ ਦੇ ਤਾਂ ਬਸ। ਇਹ ਤਾਂ ਐਂ ਕਹਿੰਦੇ ਆ ਸਾਡੇ ਵਾਂਗੂ ਫਰਸਾਂ ਹੋਣ ਨਾ, ਕੱਚੇ ਥਾਂ ਹੋਣ, ਮਿੱਟੀ ਗਾਰੇ ਚ ਰੁੱਝ ਜਾਣ, ਪਸ਼ੂਆਂ ਦਾ ਗੋਹਾ ਚੱਕੀ ਜਾਣ, ਪਾਥੀਆਂ ਪੱਥੀ ਜਾਣ, ਆਹ ਕੰਮ ਆ ਇਹਨਾਂ ਕੋਲੇ ਤਾਂ ਬਸ। ਮੇਰਾ ਤਾਂ ਦੇਖਣਾ ਨੀ ਹੈਗਾ ਕੋਈ ਸ਼ੌਂਕ ਲਾਡ ਨੀ ਦੇਖਣਾ, ਕੁਛ ਨੀ ਦੇਖਣਾ ਹੈਗਾ। ਕੱਪੜਿਆਂ ਨੂੰ ਕੀ ਹੁੰਦਾਗਾ ਵੀਰੇ, ਫਿਰ ਕੀ ਹੈ, ਘਰੇ ਹੀ ਹੈਗੇ। ਫਿਰ ਮੈਂ ਇੱਕ ਅੱਧੀ ਵੀਡੀਓ ਪਾ ਦਿੰਦੀ ਹੈਗੀ ਉਹਦੇ ਚ, ਆਈਂ ਫਿਰਦੀ ਨੂੰ ਟਾਈਮ ਨੀ ਲੱਗਦਾ ਹੈਗਾ। ਚਲ ਕੋਈ ਨੀ, ਜੇ ਤੁਸੀਂ ਕਹਿੰਦੇ ਹੋਗੇ ਕੱਲ ਪੂਰਾ ਸੂਟ ਪਾ ਲੈਂਦੀ ਹੈਗੀ, ਫਿਰ ਕੀ ਹੈ, ਕੋਈ ਨਾ। ਉਹੀ ਬਸ ਇਹ ਤਾਂ ਚੌਵੀ ਘੰਟੇ ਸ਼ਿਕਾਇਤਾਂ ਤੇ ਹੀ ਰਹਿੰਦੀ ਹੈਗੀ। ਮੈਨੂੰ ਲੱਗਦਾ ਮੈਨੂੰ ਨੰਬਰ ਹੀ ਇਹਦਾ ਬਲੌਕ ਚ ਪਾਉਣਾ ਪਊਗਾ ਤੁਹਾਡੇ ਕੰਨੀ। ਕੋਈ ਨਾ, ਚੰਗਾ ਠੀਕ ਆ, ਨਹੀਂ ਆਉਂਦੀ ਸ਼ਿਕਾਇਤ ਹੁਣ। ਚੱਲ ਠੀਕ ਆ। ਐਡੀ ਕੰਜਰੀ ਆ ਨਾ ਗਾ ਬੁੜੀ ਜੀ ਤਾਂ ਨਾ ਲਹੂ ਪੀ ਲਿਆ। ਚੰਗਾ ਭਲਾ ਨਾਲੇ ਇਹਦੇ ਪੁੱਤ ਨੀ ਜਦੋਂ ਕੁਛ ਕਹਿੰਦਾ ਹੈਗਾ ਮੈਨੂੰ ਵੀਡੀਓ ਬਣਾਉਣ ਨੂੰ, ਮੇਰੇ ਪੇਕੇ ਨੀ ਕਹਿੰਦੇ ਹੈਗੇ, ਇਹਦੇ ਪਤਾ ਨੀ ਕੀ ਮਿਰਚਾਂ ਲੜਦੀਆਂ ਰਹਿੰਦੀਆਂ ਨੇਗੀਆਂ ਚੌਵੀ ਘੰਟੇ ਬਸ ਇਹਨੂੰ ਮਚੇਵਾ ਰਹਿੰਦਾ ਹੈਗਾ। ਆਹ ਕੱਪੜਿਆਂ 'ਚ ਕੀ ਖਰਾਬੀ ਹੈਗੀ, ਸਾਰਾ ਸਰੀਰ ਢਕਿਆ ਹੈਗਾ, ਦੱਸ ਹੋਰ ਦੱਸ ਕੀ ਕਰਾਂ। ਚੁੰਨੀ ਵੀ ਲੈਤੀ ਹੈਗੀ, ਕੋਈ ਗਲਮਾ ਨੀ ਨੰਗਾ ਹੈਗਾ, ਕੋਈ ਢਿੱਡ ਨੀ ਨੰਗਾ, ਕੋਈ ਲੱਤ ਨੀ ਨੰਗੀ, ਫੇਰ ਵੀ ਐਂ ਕਰੀ ਜਾਊਗੀ ਆਹ ਕੱਪੜੇ ਕਿਉਂ ਪਾਏ, ਐਂ ਕਿਉਂ ਕਰੇ ਆ, ਬਾਹ ਕਿਉਂ ਕਰੇ ਆ, ਸੂਟ ਪਾਇਆ ਕਰ, ਪਾ ਲੈ ਬੋਰੇ ਜਿੱਡਾ ਸੂਟ। ਆਪ ਤਾਂ ਸਾਰਾ ਦਿਨ ਪਾਈ ਰੱਖਦੀ ਆ ਝੁੱਲ ਜਿਹੇ, ਮੈਨੂੰ ਵੀ ਕਹਿੰਦੀ ਵੀ ਉਹੋ ਜਿਹੀ ਪਾ ਕੇ ਰੱਖ ਝੁੱਲ ਏਡੇ ਏਡੇ, ਮੇਰੇ ਤੋਂ ਨੀ ਏਡੇ ਏਡੇ ਝੁੱਲ ਪੈਂਦੇ ਹੈਗੇ। ਹੁਣ ਉਹੀ ਗੱਲ ਫਿਰ ਐਂ ਨੀ ਪਤਾ ਵੀਰੇ ਨੂੰ ਫੇਰ ਫੋਨ ਲਾ ਲੇ। ਚੱਲ ਬਦਲ ਹੀ ਲੈਂਦੀ ਹੈਗੀ, ਨਾਲੇ ਨੂੰ ਰੋਟੀਆਂ ਪਕਾ ਕੇ ਦੇਣਾ, ਇਹਦਾ ਤਾਂ ਇਹੀ ਕੰਮ ਰਹੂਗਾ।
ਥੱਕ ਗਈ ਵੀਰੋ। ਨਹੀਂ ਕੀ ਬਾਹਰ ਲੁੱਕਣ ਜੋਗਰੇ ਛੱਡਿਆ ਵੈਰ ਨੇ, ਬਾਹਰ ਨਿਕਲਣ ਜੋਗਰੀ ਤਾਂ ਹੀ ਨਹੀਂ ਕੋਈ ਹੈ। ਸਾਰੇ ਲੋਕ ਥੂ ਥੂ ਕਰਦੇ ਐ, ਤੇਰੀ ਨੂੰਹ ਇੰਸਟਾਗ੍ਰਾਮ ਤੇ ਵਾਇਰਲ ਹੋ ਰਹੀ, ਤੇਰੀ ਨੂੰਹ ਮੇਰੇ ਇੰਸਟਾਗ੍ਰਾਮ ਤੇ ਵਾਇਰਲ ਹੋ ਰਹੀ ਹੈ।
ਇੰਸਟਾਗ੍ਰਾਮ ਤੇ ਤਾਂ ਤੂੰ ਮੈਂ ਕਰੂੰਗੀ ਵਾਇਰਲ, ਦੇ ਕੇ ਨਾ ਇਹਨੂੰ ਜ਼ਹਿਰ, ਮੈਂ ਕਰਦੀ ਇਹਨੂੰ ਵਾਇਰਲ ਤਾਂ ਬੈਤਲ ਨੂੰ। ਅੱਜ ਇਹਦਾ ਕੰਮ ਨਾ ਤਮਾਮ ਕਰ ਦੂੰਗੀ। ਹੈਂ, ਸੁੱਤੀ ਪਈ ਰਹੂ, ਇਹੋ ਜੀ ਹੋਊਗੀ ਟ੍ਰੈਂਡਿੰਗ ਰੀਲਾਂ ਤੇ। ਬੈਤਲ ਨੇ ਸਾਰੇ ਪਿੰਡ ਥੂ ਥੂ ਕਰਦਾਗਾ। ਹੈਂ, ਤਿੰਨ ਸਾਲ ਹੋ ਗਏ ਸੂਲੀ ਤੇ ਟੰਗ ਰੱਖੀਆਂ ਰੁੜਦੀ ਨੇ। ਹੈਂ, ਕਰਦੀ ਆ ਮੈਂ ਇਹਦਾ ਇਲਾਜ, ਅੱਜ ਹੀ ਕਰੂੰਗੀ। ਦਸ ਕੰਜ ਵੀ ਕਿਤੇ ਆਉਂਗੀ, ਕੀ ਪਤਾ ਮੈਂ ਇਹਨੂੰ ਮੈਂ ਕਰਦੀ ਆ ਵਾਇਰਲ। ਹੂੰ। ਲੈ ਕਹਿ ਦੂੰਗੀ ਸਕੰਜ ਵੀ ਬਣਾਈ ਹੈ, ਪੀ ਲੈ। ਇਹਨੂੰ ਕਰੂੰਗੀ ਮੈਂ ਵਾਇਰਲ ਰੀਲਾਂ ਤੇ। ਪਾਉਂਦੀਆਂ ਨੇ ਇਹ ਲੰ- ਲੰਡੇ ਜਿਹੇ ਕੱਪੜੇ, ਪਾਉਂਦੀ ਆ ਰੋਜ਼ ਇੰਸਟਾਗ੍ਰਾਮ ਤੇ ਰੀਲਾਂ। ਇਹਦੀਆਂ ਮੈਂ ਪਾਉਣੀਆਂ ਵਾਇਰਲ ਰੀਲਾਂ। ਯਾ ਨੀ ਖੜੀ ਹੋਇਆ ਪੁੱਤ।
ਨਹੀਂ ਬੇਬੇ ਆ ਗਈ?
ਨੀ ਆ ਗਈ।
ਹਾਏ, ਕਿਹੜੇ ਵੇਲਿਆਂ ਦੀ ਗਈ ਹੈਗੀ ਦੇਖੀ ਤੂੰ ਤਾਂ।
ਨੀ ਮੈਂ ਤਾਂ ਕੰਮ ਗਈ ਸੀ ਕਿਸੇ ਕੋਲੇ।
ਅੱਛਾ, ਕੰਮ ਗਈ ਸੀ।
ਹਾਂ।
ਫੇਰ ਚਾਹ ਚੂ ਬਣਾਵਾਂ ਕਿ ਸਰਜੂ?
ਚਾਹ ਤਾਂ
ਆ ਕੀ ਪਾਣੀ ਲਈ ਬੈਠੇ? ਅੱਛਾ ਚੱਲ
ਪਾਣੀ ਸੀਗਾ।
ਦੇਖ ਬੇਬੇ, ਸੂਟ ਸੋਹਣਾ ਲੱਗਦਾ ਗਾ।
ਸੂਟ ਤੇ ਬਲਾ ਹੀ ਸੋਹਣਾ ਵੀਰ।
ਮੈਂ ਪਾ ਹੀ ਲਿਆ, ਮੈਂ ਕਿਹਾ ਫਿਰ ਰੋਜ਼ ਬੇਬੇ ਕਹਿ ਦਿੰਦੀ ਆ।
ਚੱਲ ਵਧੀਆ ਲੱਗਦਾ ਨਾਲੇ। ਹਾਂ, ਦੋ ਬੰਦੇ।
ਹਾਂ, ਆ ਪਾਣੀ ਬਣਾਇਆ ਨਿੰਬੂ ਵਾਲਾ?
ਨਿੰਬੂ ਵਾਲਾ ਪਾਣੀ ਹੈ।
ਅੱਛਾ, ਲੈ ਦੇ ਦੇ, ਕਿੱਥੋਂ ਪੀਣਾ?
ਇਹ ਇਹ ਤਾਂ ਮੈਂ ਪੀਨੀ ਆ ਪੁੱਤ, ਤੂੰ ਉਹ ਕਰ ਲੈ।
ਐਂ ਕਰ ਫਿਰ ਮੈਨੂੰ ਦੇ ਦੇ, ਤੂੰ ਹੋਰ ਵੱਧ ਬਣਾ ਲੈਂਦੀ ਨਾ, ਮੇਰੇ ਵਾਸਤੇ ਵੀ ਬਣਾ ਲੈਂਦੀ।
ਨਾ ਪੁੱਤ, ਇਹ ਤਾਂ ਤੱਤਾ ਹੋ ਗਿਆ, ਮੈਂ ਆਪਦੇ ਜੋਗਰਾ ਬਣਾਇਆ ਗਰਮ ਜਿਹਾ ਪਾਣੀ।
ਲੈ ਬੇਬੇ, ਊਂ ਹੀ ਉਹ ਕਰੀ ਜਾਂਦੀ ਰਹਿੰਦੀ ਹੈਗੀ ਤੂੰ ਤਾਂ।
ਨਾ ਕੋਈ ਨੀ ਪੁੱਤ, ਤੂੰ ਬਣਾ ਲੈ, ਤੂੰ ਖੜੀ ਹੋ ਜਾ, ਪਈ ਆ ਕਿਹੜੇ ਵੇਲੇ ਦੀ। ਮੈਂ ਤਾਂ ਉਹ ਵੀਹ ਘਰਾਂ ਦੇ ਜਾ ਕੇ ਮੁੜਿਆ ਈ।
ਫਿਰ ਮੈਨੂੰ ਉਠਾਉਂਦੀ ਨਾ ਹੁਣ।
ਕੋਈ ਨੀ, ਠਾਣ ਨੂੰ ਕੀ ਹੋ ਗਿਆ ਤੈਨੂੰ, ਨਾਲੇ ਦੋ ਰੁਪਈਆਂ ਦਾ ਕੰਮ ਕਰ ਲੈ।
ਹਮ, ਦੋ ਰੁਪਈਆਂ ਦਾ ਕੰਮ ਕਰ ਲੈ ਬਸ, ਤੈਨੂੰ ਤਾਂ ਕੰਮ ਦੀ ਲੱਗੀ ਰਹਿੰਦੀ ਹੈਗੀ ਬਸ।
ਲੈ ਕਿਉਂ ਮਨਜੀਤ, ਅਕਲ ਤੇ ਪੜਦਾ ਵੱਜਿਆਗਾ ਹੈਂ? ਜਦੋਂ ਸੁਧਰ ਗਈ, ਚੰਗੇ ਕੱਪੜੇ ਪਾ ਲਏ, ਸਾਰਾ ਕੁਛ ਕਰ ਲਿਆ। ਮੈਂ ਤਾਂ ਇਹ ਗਲਤ ਕਰ ਰਹੀ ਸੀ ਕੰਮ, ਇੱਕ ਮੌਕਾ ਤਾਂ ਇਹਨੂੰ ਦੇਣਾ ਚਾਹੀਦਾ। ਸੁਧਰ ਗਈ ਹੁਣ ਤਾਂ। ਚੱਲ ਕਾਹਨੂੰ ਮਣਾ ਮੇਰੇ ਹੱਥੋਂ ਪਾਪ ਕਰਾਉਣਾ ਸੀ, ਕੀ ਪਤਾ ਗੱਲ ਮੰਨ ਹੀ ਲਵੇ। ਅੱਜ ਤਾਂ ਵਧੀਆ ਕੱਪੜੇ ਪਾ ਰੱਖੇ ਆ ਮੇਰੀ ਨੂੰਹ ਨੇ। ਇੱਕ ਤਾਂ ਗੱਲ ਮਾੜੀ ਹੈ, ਲੋਕਾਂ ਨੇ ਨਾ ਜਿਹੜੀ ਥੂ ਥੂ ਕਰਾ ਰੱਖੀ ਹੈਗੀ, ਉਹ ਬੈਰ ਨੇ ਗਲਤ ਕਰੀ। ਇੱਕ ਜੀ ਕਰਦਾ ਕਿ ਆਈ ਦਿੰਨੀ ਇਹਨੂੰ ਜ਼ਹਿਰ। ਨਾ ਚੱਲ ਇੱਕ ਮੌਕਾ ਤਾਂ ਦਿੰਨੀ ਆ ਮੈਂ, ਐਡੀ ਮੈਂ ਉਹ ਵੀ ਨਹੀਂ ਹੈਗੀ, ਇਹਨੂੰ ਤਾਂ ਮੈਂ ਢੋਲਦਾ ਨਹੀਂ ਮੈਂ ਕਿ ਮੈਂ ਪੀ ਲਿਆ ਪਾਣੀ।